ਮੈਂ ਕਿਹਾ ਸੁਣਦੀ ਐ?
ਹਾਂਜੀ, ਦੱਸੋ, ਸੁਣ ਰਹੀ ਹਾਂ।
ਵਿਦਵਾਨ ਜੀ ਨੇ ਕਿਹਾ ਹੈ ਕਿ
ਹਾਂ, ਉਹ ਸੱਚੀ, ਧੋਬੀ ਕੱਪੜੇ ਕਦੋਂ ਦੇ ਕੇ ਜਾਊ? ਹਜੇ ਤੱਕ ਉਹਨਾਂ ਨੇ ਪ੍ਰੈਸ ਨਹੀਂ ਕੀਤੇ ਕੱਪੜੇ, ਪੁੱਛ ਲਓ ਉਹਨਾਂ ਨੂੰ।
ਓਏ ਦੇ ਜੂ ਯਾਰ, ਦਿਨ ਵੱਡੇ ਐ, ਉਹਦੇ ਕੋਲ ਕੰਮ ਬਹੁਤ ਹੁੰਦਾ ਹੈ। ਹਾਂ ਸੱਚ, ਵਿਦਵਾਨ ਜੀ ਨੇ ਕਿਹਾ ਸੀ ਕਿ
ਤੇ ਸੋਨ ਹਲਵੇ ਦਾ ਕੀ ਬਣਿਆ? ਤੁਸੀਂ ਲੈ ਕੇ ਆਏ ਹੋ? ਮੈਂ ਮੇਰੇ ਸਹੇਲੀਆਂ ਨੂੰ ਟੀ ਪਾਰਟੀ ਦੇਣੀ ਹੈ ਤੇ ਉਹ ਪ੍ਰੀਤ ਨੇ ਗੁੱਸੇ ਹੋ ਜਾਣਾ ਹੈ। ਤੁਸੀਂ ਹਲਵਾ ਨਹੀਂ ਲੈ ਕੇ ਆਏ।
ਉਹ ਲੈ ਆਵਾਂਗੇ ਹਲਵਾ, ਪਾਰਟੀ ਅੱਜ ਤਾਂ ਨਹੀਂ, ਕੱਲ ਹੈ, ਨਾਲੇ ਚਾਂਦਨੀ ਚੌਕ ਕਿਹੜਾ ਦੂਰ ਹੈ। ਹਾਂ, ਵਿਦਵਾਨ ਜੀ ਨੇ ਕਿਹਾ ਸੀ ਕਿ
ਹਾਂ ਸੱਚੀ, ਚਾਂਦਨੀ ਚੌਕ ਤੋਂ ਯਾਦ ਆਇਆ, ਮੇਰਾ ਨਾ ਸਵੈਟਰ ਫਟਿਆ ਹੋਇਆ, ਮੈਨੂੰ ਪਲੀਜ਼ ਨਵਾਂ ਸਵੈਟਰ ਲਿਆ ਦਿਓ। ਆ ਨੰਬਰ ਤਾਂ ਤੁਹਾਨੂੰ ਪਤਾ ਹੀ ਹੈ।
ਉਹ ਲੈ ਆਵਾਂਗੇ, ਮੈਂ ਆਪਣਾ ਪੋਲੋਵਰ ਵੀ ਲੈ ਕੇ ਆਉਣਾ ਕੱਲ ਨਹੀਂ ਤਾਂ ਪਰਸੋਂ ਲੈ ਆਵਾਂਗੇ। ਹਾਂ, ਜੇ ਤੈਨੂੰ ਬਾਹਲੀ ਕਾਹਲੀ ਹੈ ਤਾਂ ਆਪਣਾ ਜਾ ਕੇ ਲੈ ਆਈ, ਉਹ ਨੌਕਰ ਨੂੰ ਲੈ ਜੀ ਨਾਲ।
ਆ ਨੌਕਰ ਤੋਂ ਯਾਦ ਆਇਆ, ਆ ਨੌਕਰ ਨੇ ਨਾ ਮੈਨੂੰ ਬਹੁਤ ਤੰਗ ਕੀਤਾ ਹੋਇਆ, ਬਹੁਤ ਝੂਠ ਬੋਲਦਾ ਉਹ, ਮੇਰੀ ਇੱਕ ਗੱਲ ਨਹੀਂ ਮੰਨਦਾ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਇਹਦਾ ਹਿਸਾਬ ਕਿਤਾਬ ਕਰੋ ਤੇ ਤੋਰੋ ਇਹਨੂੰ, ਮੈਨੂੰ ਨਵਾਂ ਨੌਕਰ ਲੱਭ ਕੇ ਦਿਓ, ਮੈਨੂੰ ਨਹੀਂ ਪਤਾ, ਬਸ ਸੁਣਦੇ ਹੋ?
ਉਹ ਕਿੰਨੇ ਤਾਂ ਨਵੇਂ ਨੌਕਰ ਆ ਗਏ, ਮੈਨੂੰ ਤਾਂ ਸਾਰੇ ਨੌਕਰ ਇੱਕੋ ਜਿਹੇ ਲੱਗਦੇ ਐ। ਹਾਂ, ਜੇ ਤੂੰ ਕਹਿਨੀ ਐ ਤਾਂ ਮੈਂ ਕੱਲ ਨੂੰ ਉਹਦਾ ਹਿਸਾਬ ਕਰ ਦੂੰ ਤੇ ਆਪਦੇ ਦੋਸਤਾਂ ਨੂੰ ਨਵੇਂ ਲੋਕ ਨਵੇਂ ਨੌਕਰ ਲੱਭਣ ਲਈ ਕਹੂੰ। ਹਾਂ ਸੱਚ, ਵਿਦਵਾਨ ਜੀ ਨੇ ਕਿਹਾ ਸੀ ਕਿ
ਮੈਨੂੰ ਲੱਗਦਾ ਕਾਕੂ ਰੋਈ ਜਾਂਦਾ ਹੈ।
ਓਏ ਨਹੀਂ ਯਾਰ, ਸਭ ਠੀਕ ਤਾਂ ਹੈ।
ਉਹਦੀ ਕੱਲ ਦੀ ਤਬੀਅਤ ਠੀਕ ਨਹੀਂ ਹੈਗੀ। ਤੁਹਾਨੂੰ ਕਿਹੜਾ ਕੋਈ ਫਿਕਰ ਹੈ? ਦਫ਼ਤਰ ਜਾਂਦੇ ਹੋ, ਦਫ਼ਤਰ ਤੋਂ ਘਰੇ ਤੇ ਘਰ ਤੋਂ ਕਲੱਬ 'ਚ, ਤੁਹਾਨੂੰ ਕੋਈ ਫਿਕਰ ਨਹੀਂ ਉਹਦੀ ਸਿਹਤ ਦੀ।
ਓਏ ਯਾਰ, ਤੂੰ ਤਾਂ ਉਹੀ ਗਿਲੇ ਸ਼ਿਕਵੇ ਲੈ ਕੇ ਬਹਿ ਗਈ, ਛੱਡ ਇਹਨਾਂ ਗੱਲਾਂ ਨੂੰ, ਮੈਂ ਤੈਨੂੰ ਇੱਕ ਚਮਤਕਾਰ ਵਾਲੀ ਗੱਲ ਦੱਸਦਾ।
ਮੈਂ ਜਿਹੜੀ ਗੱਲ ਕਿਹਾ ਹੈ, ਤੁਸੀਂ ਉਹਦਾ ਜਵਾਬ ਦਿਓ।
ਬੋਲ।
ਚੰਗਾ ਚਲੋ ਛੱਡੋ, ਤੁਸੀਂ ਪਹਿਲਾਂ ਮੈਨੂੰ ਇਹ ਦੱਸੋ ਕਿ ਤੁਹਾਨੂੰ ਮੇਰਾ ਜਨਮ ਦਿਨ ਯਾਦ ਹੈ ਜਾਂ ਨਹੀਂ?
ਯਾਦ ਹੈ, ਤਰੀਕ ਵੀ ਚੰਗੀ ਤਰ੍ਹਾਂ ਯਾਦ ਹੈ ਤੇ ਆਪਣਾ ਵਾਅਦਾ ਵੀ। ਤੈਨੂੰ ਆਪਣੇ ਜਨਮ ਦਿਨ ਵਾਲੇ ਦਿਨ ਸਵੇਰੇ ਸਵੇਰੇ ਸੂਟ ਮਿਲ ਜੂ, ਬਸ ਹੁਣ ਹੋ ਲੈ ਖੁਸ਼। ਹਾਂ ਸੱਚ, ਵਿਦਵਾਨ ਜੀ ਨੇ ਕਿਹਾ
ਮੇਰੀ ਗੱਲ ਸੁਣੋ, ਮੈਨੂੰ ਮੋਰ ਵਾਲਾ ਹੀ ਸੂਟ ਚਾਹੀਦਾ ਹੈ ਤੇ ਦੁਪੱਟਾ ਵੀ ਉਹ ਚਾਹੀਦਾ ਜਿਹੜਾ ਮੈਨੂੰ ਪਸੰਦ ਹੈ। ਹੁਣ ਦੱਸੋ ਵਿਦਵਾਨ ਨੇ ਕੀ ਕਿਹਾ ਸੀ?
ਵਿਦਵਾਨ ਜੀ ਨੇ ਕਿਹਾ ਸੀ ਕਿ ਦੋ ਹਜ਼ਾਰ ਸਾਲ ਬਾਅਦ ਔਰਤ ਦਾ ਰਾਜ ਆਵੇਗਾ, ਪਰ ਹੁਣ ਮੈਂ ਸੋਚਦਾ ਕਿ ਦੋ ਹਜ਼ਾਰ ਸਾਲ ਬਾਅਦ ਹੀ ਕਿਉਂ?